ਤੇ ਜਿਹੜੇ ਤੁਹਾਡੇ ਖੇਤ ਸੀਗੇ ਉਹਦੇ ਵੀ ਹੁਣ ਸੈਕਟਰ ਕੱਟੇ ਹੋਏ ਜੇ ਤੁਸੀਂ ਦੇਖਦੇ ਆ ਨੀ, ਫਿਰ ਦੇਖ ਕੇ ਮਨ ਨਹੀਂ ਹੁੰਦਾ ਹੈਗਾ ਵੀ ਨਹੀਂ ਸਾਡੇ ਉਹ ਸੀਗੇ ਜੇ ਉਦੋਂ ਫਿਰ ਕਿੰਨੇ ਪੈਸੇ ਮਤਲਬ ਕਿੱਲੇ ਦੇ ਦਿੱਤੇ ਗਏ ਜੀ? ਜਿੱਦਾਂ ਹੁਣ ਨੀ ਤੁਸੀਂ ਸੁਣਿਆ ਹੀ ਹੋਣਾ ਖਬਰ ਹਰ ਵਾਰੀ ਆਉਂਦੀ ਹੈ, ਹਰਿਆਣਾ ਕਹਿੰਦਾ ਇਹ ਨੀ ਵੀ ਜਿਹੜਾ ਚੰਡੀਗੜ੍ਹ ਹੈ ਉਹ ਹਰਿਆਣੇ ਨੂੰ ਮਿਲਣਾ ਚਾਹੀਦਾ ਏ। ਤੇ ਫਿਰ ਜਿਹੜੇ ਸਾਰੇ ਪਿੰਡ ਸੀਗੇ ਉਹ ਤਾਂ ਪੰਜਾਬ ਦੇ ਸੀਗੇ, ਜਿਹੜਾ ਉਹ ਉਜਾੜ ਕੇ ਬਣਿਆ ਜੀ ਆਹ। ਜਿੱਦਾਂ ਹੁਣ ਆਪਣੇ ਜੇ ਤੁਸੀਂ ਦੇਖੋ ਪੀਜੀਆਈ 'ਚ ਜਾਂ ਯੂਨੀਵਰਸਿਟੀ 'ਚ ਵੀ ਇਹ ਚੀਜ਼ਾਂ ਹੋਣ ਲੱਗ ਗਈਆਂ ਨੇ ਵੀ ਜਿਹੜੇ ਪੰਜਾਬ ਪਹਿਲਾਂ ਪਹਿਲ ਚੰਡੀਗੜ੍ਹ ਨੂੰ ਦਿੱਤੀ ਜਾਊਗੀ ਤੇ ਬਾਅਦ 'ਚ।
ਹਾਂ, ਪੀਜੀਆਈ ਵੀ ਜਦ
ਅੱਛਾ ਜੀ, ਤੇ ਸਤਾਰਾਂ ਸੈਕਟਰ ਬਣੇ ਜੀ, ਉਹ ਜਿਹੜਾ ਦਿਲ ਕਿਹਾ ਜਾਂਦਾ ਚੰਡੀਗੜ੍ਹ ਦਾ ਉਹਦੇ।
ਸਤਾਰਾਂ ਸੈਕਟਰ ਵੀ।
ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਸਿੰਘ ਰੋਮੀ ਤੇ ਅੱਜ ਤੁਹਾਡੇ ਨਾਲ ਸਵਾਗਤ ਹੈ ਤੁਹਾਡਾ Galbaat Studio ਦੇ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਨਾਲ ਇੱਕ ਖਾਸ ਮਹਿਮਾਨ ਨੇ ਜੋ ਕਿ ਚੰਡੀਗੜ੍ਹ ਗੁਰਦੁਆਰਾ ਸਮੂਹ ਦੇ ਚੇਅਰਮੈਨ ਨੇ ਤੇ ਉਹਨਾਂ ਨੇ ਸਾਰਾ ਗੁਰਦੁਆਰਾ ਸਾਹਿਬ ਸਾਂਭਿਆ ਹੋਇਆ ਹੈ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਉਹ ਚੇਅਰਮੈਨ ਰਹੇ ਨੇ ਤੇ ਉਹਨਾਂ ਨੇ ਸਾਰਾ ਚੰਡੀਗੜ੍ਹ ਬਣਦਾ ਹੋਇਆ ਆਪਣੀ ਅੱਖਾਂ ਨਾਲ ਆਪਣੇ ਸਾਹਮਣੇ ਦੇਖਿਆ ਏ ਤੇ ਉਹਨਾਂ ਦੀ ਵੀ ਇੱਥੇ ਹੀ ਜ਼ਮੀਨ ਸੀਗੀ ਤੇ ਹੁਣ ਉੱਥੇ ਹੀ ਰਹਿ ਰਹੇ ਨੇ। ਤੇ ਉਹਨਾਂ ਨੇ ਕਿਵੇਂ ਅੱਗੇ ਸਾਂਭ ਸੰਭਾਲ ਰੱਖੀ ਗੁਰਦੁਆਰਾ ਸਾਹਿਬਾਂ ਦੀ, ਕਿਵੇਂ ਉਹਨਾਂ ਨੇ ਸਾਰਾ ਕੁਝ ਕੀਤਾ ਏ ਤੇ ਕਿਵੇਂ ਚੰਡੀਗੜ੍ਹ ਬਣਿਆ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਆਓ ਕਰਦੇ ਹਾਂ ਉਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਹਾਂਜੀ।
ਤੇ ਜਿੱਦਾਂ ਗੱਲ ਕਰੀਏ ਜੀ ਮੈਂ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਚੇਅਰਮੈਨ ਹੈ ਜੀ, ਆਹ ਕਿੰਨੇ ਸਾਲਾਂ ਤੋਂ ਤੁਸੀਂ ਚੇਅਰਮੈਨ ਸੰਭਾਲੀ ਹੋਈ ਹੈ ਜੀ?
ਇਹ ਤਕਰੀਬਨ ਜਿਹੜਾ ਸਮੂਹ ਗੁਰਦੁਆਰਾ ਪ੍ਰਬੰਧਕ ਸੰਗਠਨ ਹੈ ਆਪਣਾ, ਅਠਾਨਵੇਂ ਚ ਬਣਿਆ ਸੀ।
ਹਾਂਜੀ,
ਤੇ ਅਠਾਨਵੇਂ ਤੋਂ ਲੈ ਕੇ ਮਤਲਬ ਸਿਰਫ ਬੰਦੇ ਜਿਹੜੇ ਹੈਗੇ, ਕੋਈ ਇਲੈਕਸ਼ਨ ਨਹੀਂ ਹੋਇਆ, ਸਿਲੈਕਟਡ ਹੁੰਦੇ। ਸੋਲਾਂ ਤੋਂ ਮੈਂ ਮਤਲਬ ਇਹਨਾਂ ਦਾ ਚੇਅਰਮੈਨ ਹੈ ਤੇ ਸ਼ਾਹਪੁਰ ਵਾਲੇ ਗੁਰਦੁਆਰੇ ਦਾ ਤਕਰੀਬਨ ਮੈਂ ਤਿਹੱਤਰ ਤੋਂ ਹੀ ਪ੍ਰਧਾਨ ਹੈ,
ਠੀਕ ਹੈ ਜੀ।
ਸਨ ਉੱਨੀ ਸੌ ਤਿਹੱਤਰ ਤੋਂ।
ਤੇ ਆਹ ਗੁਰਦੁਆਰਾ ਸਾਹਿਬ ਕਦੋਂ ਦਾ ਬਣਿਆ ਹੋਇਆ ਜੀ?
ਇਹ ਗੁਰਦੁਆਰਾ ਸਾਹਿਬ ਉੱਨੀ ਸੌ ਛਿਆਲੀ ਚ ਬਣਿਆ ਸੀ।
ਛਿਆਲੀ ਚ ਬਣਿਆ ਸੀਗਾ। ਉਦੋਂ ਜੋ ਕਹੀ ਜਿਹਾ ਮਾਹੌਲ ਸੀਗਾ ਉਰੇ, ਪਿੰਡਾਂ ਵਾਲਾ ਸੀਗਾ, ਜਿੱਦਾਂ ਹੁਣ ਚੰਡੀਗੜ੍ਹ ਬਣਿਆ ਜੀ, ਇਹਦੇ ਬਾਰੇ ਕਿਵੇਂ ਹੋਇਆ ਸਾਰਾ ਡਿਵੈਲਪਮੈਂਟ ਹੋਈ ਜਾਂ ਕਿਵੇਂ?
ਇਹ ਚੰਡੀਗੜ੍ਹ ਦਾ ਜੀ ਇਹ ਉੱਨੀ ਸੌ ਬਵੰਜਾ ਸ਼ੁਰੂ ਹੋਇਆ ਤੇ ਗੁਰਦੁਆਰਾ ਤਾਂ ਉੱਥੇ ਮਤਲਬ ਸੱਤ ਅੱਠ ਸਾਲ ਪਹਿਲਾਂ ਬਣਿਆ ਹੋਇਆ ਸੀ।
ਅੱਛਾ, ਜਦੋਂ ਫਿਰ ਮਤਲਬ ਕਿ ਬਣਨਾ ਸ਼ੁਰੂ ਹੋਇਆ ਚੰਡੀਗੜ੍ਹ, ਜਿੰਮਾ ਜ਼ਮੀਨਾਂ ਅਕਵਾਇਰ ਹੋਣ ਲੱਗੀਆਂ, ਫਿਰ ਤੁਹਾਨੂੰ ਕਿਵੇਂ ਫੀਲ ਹੋਇਆ ਵੀ ਉਰੇ ਤੇ ਜਾਣਾ ਪਊਗਾ ਜਾਂ ਕਿੱਦਾਂ ਹੋਇਆ ਜੀ?
ਜਿਹੜੇ ਪਹਿਲਾਂ ਮਤਲਬ ਅਠਾਰਾਂ ਪਿੰਡ ਜਿਹੜੇ ਉਹਨਾਂ ਤਾਂ ਜ਼ਮੀਨ ਦੇ ਬਦਲ ਜ਼ਮੀਨ ਤੇ ਘਰ ਦੇ ਬਦਲ ਘਰ ਦੇ ਦਿੱਤੇ ਆ, ਪਰ ਜੋ ਲੋਕ ਇੱਥੇ ਸੈੱਟ ਸੀਗੇ ਅੱਗੇ ਜਾ ਕੇ ਉਹੀ ਉਹਨਾਂ ਨੂੰ ਜ਼ਮੀਨਾਂ ਨਹੀਂ ਮਿਲੀਆਂ।
ਤੇ ਤੁਹਾਡਾ ਕੰਮਕਾਰ ਤੁਸੀਂ ਕੀ ਕਰਦੇ ਸੀਗੇ ਉਦੋਂ, ਖੇਤੀਬਾੜੀ ਕਰਦੇ ਸੀ?
ਤਕਰੀਬਨ ਸਾਰੇ ਪਿੰਡਾਂ 'ਚ ਖੇਤੀਬਾੜੀ ਉਹ ਕਰਦੇ ਸੀਗੇ
ਅੱਛਾ ਜੀ। ਤੇ ਫਿਰ ਜਦੋਂ
ਜਾਂ ਜ਼ਿਆਦਾ ਫੌਜ ਵੀ ਸੀਗੇ, ਜ਼ਿਆਦਾ ਲੋਕ ਤਕਰੀਬਨ ਹਰ ਪਿੰਡ ਦੇ ਮਤਲਬ ਦਸ ਵੀਹ ਫੌਜੀ ਮਤਲਬ ਮਿਲਟਰੀ 'ਚ ਹੁੰਦੇ ਸੀ।
ਅੱਛਾ, ਤੁਹਾਡਾ ਕਿੰਨੇ ਸਾਲਾਂ ਦਾ ਜਨਮ ਹੈ ਜੀ?
ਮੇਰਾ ਸੰਤਾਲੀ ਦਾ ਜਨਮ ਹੈ।
ਸੰਤਾਲੀ ਦਾ ਜਨਮ ਹੈ। ਜਦੋਂ ਤੁਹਾਡਾ ਬਚਪਨ ਬੀਤ ਰਿਹਾ ਸੀਗਾ ਸਾਰਾ, ਪੂਰੇ ਤੁਸੀਂ ਖੇਲੇ ਕੁੱਦੇ ਸਾਰਾ ਕੁਛ ਇੱਥੇ ਬਿਤਾਇਆ ਸੀਗਾ, ਤੇ ਫਿਰ ਜਦੋਂ ਚੰਡੀਗੜ੍ਹ ਬਣਨ ਲੱਗਿਆ, ਤੁਹਾਡੀਆਂ ਜ਼ਮੀਨਾਂ ਐਕਵਾਇਰ ਹੋਈਆਂ, ਤੇ ਤੁਹਾਡੇ ਮਨ 'ਚ ਕੀ ਖਿਆਲ ਆਏ ਆ ਫਿਰ?
ਜ਼ਮੀਨਾਂ ਇਹ ਤਕਰੀਬਨ ਜਿਹੜਾ ਮਤਲਬ ਸਾਡੇ ਪਿੰਡ ਦੀ ਜ਼ਮੀਨ ਹੈ, ਇਹ ਸਭ ਤੋਂ ਪਹਿਲਾਂ ਚੌਂਹਠ 'ਚ ਮਤਲਬ ਅਕਵਾਇਰ ਹੋਣੀ ਸ਼ੁਰੂ ਹੋਈ ਹੈ ਤੇ ਚੌਂਹਠ ਤੋਂ ਲੈ ਕੇ ਸੱਤਰ ਤੱਕ ਇਹ ਮਤਲਬ ਥੋੜ੍ਹੇ ਥੋੜ੍ਹੇ ਪੋਰਸ਼ਨ 'ਚ ਅਕਵਾਇਰ ਹੁੰਦੀ ਚਲੀ।
ਮਤਲਬ ਲੋਕਾਂ ਨੂੰ ਇੱਕਦਮ ਪੈਸੇ ਨਹੀਂ ਮਿਲੇ, ਨਾ ਮਤਲਬ ਲੋਕਾਂ ਨੂੰ ਕੋਈ ਕੰਪਨਸੇਸ਼ਨ ਬਹੁਤਾ ਵਧੀਆ ਮਿਲਿਆ। ਮਤਲਬ ਇਹਨਾਂ ਨੇ ਤਕਰੀਬਨ ਪੰਦਰਾਂ ਸੌ ਰੁਪਈਆ ਬਰਾਨੀ ਅਤੇ ਚੌਵੀ ਸੌ ਰੁਪਈਆ ਚਾਹੀਦਾ ਦਿਆ ਸੀ।
ਜਿੱਦਾਂ ਜ਼ਮੀਨਾਂ ਐਕਵਾਇਰ ਹੋਈਆਂ ਤੇ ਜੇ ਤੁਹਾਡਾ ਮਨ ਕਰੇ ਵੀ ਅਸੀਂ ਨਹੀਂ ਦੇਣੀਆਂ ਤਾਂ ਇੱਦਾਂ ਹੈਗਾ ਸੀਗਾ ਕੁਛ ਨਹੀਂ?
ਨਹੀਂ, ਉਸ ਟਾਈਮ ਕੋਈ ਨਹੀਂ ਸੁਣਦਾ। ਮਤਲਬ ਐਕਟ ਇਹ ਹੈਗਾ ਸੀਗਾ, ਜਿਸ ਤਰ੍ਹਾਂ ਹੁਣ ਐਕਟ ਹੈਗਾ, ਹੁਣ ਤਾਂ ਜ਼ਿਮੀਂਦਾਰਾਂ ਦੀ ਸਹਿਮਤੀ ਤੋਂ ਬਗੈਰ ਕੋਈ ਸੋਸ਼ਲ ਇੰਪੈਕਟ ਹੁੰਦਾ, ਸੋਸ਼ਲ ਇੰਪੈਕਟ ਹੋਣ 'ਤੇ ਜ਼ਿਮੀਂਦਾਰਾਂ ਦੀ ਰਾਏ ਲਈ ਹੈ, ਉਹਦੇ ਬਾਅਦ ਜ਼ਮੀਨ ਐਕਵਾਇਰ ਹੁੰਦੀ। ਉਸ ਟਾਈਮ ਤਾਂ ਅੰਗਰੇਜ਼ਾਂ ਦੇ ਟਾਈਮ ਦਾ ਲੈਂਡ ਐਕੁਜੀਸ਼ਨ ਐਕਟ ਸੀਗਾ, ਉਹਦੇ ਮੁਤਾਬਕ ਜ਼ਮੀਨ ਐਕਵਾਇਰ ਕਰਦੇ, ਕਿਸੇ ਦੀ ਕੋਈ ਸੁਣਵਾਈ ਸੁਣਵਾਈ ਨਹੀਂ ਸੀ ਹੈ।
ਨਹੀਂ, ਤੁਹਾਨੂੰ ਉਹ ਵੀ ਨਹੀਂ ਕਰਿਆ ਹੈਗਾ ਵੀ ਤੁਹਾਡੀ ਜ਼ਮੀਨ ਹੈ ਇੱਥੇ, ਤੁਹਾਨੂੰ ਪਲਾਟ ਦਿਆ ਜਾਵੇ ਜਾਂ ਰਹਿਣ ਲਈ ਕੋਈ ਜਗ੍ਹਾ ਦੇਈ ਜਾਵੇ, ਐਦਾਂ ਕੁਝ ਹੋਇਆ?
ਨਹੀਂ, ਦੇਖੋ ਜਿਹੜੇ ਹੁਣ ਇੱਥੇ ਗੌਰਮੈਂਟ ਦੀ ਪਾਲਿਸੀ ਉਹੋ ਜਿਹੀ ਸੀਗੀ, ਜਿਹੜੇ ਬੰਦੇ ਬਾਹਰੋਂ ਆਏ ਇੱਥੇ ਉਹ ਗੌਰਮੈਂਟ ਦੀ ਲੈਂਡ 'ਤੇ ਬੈਠੇ, ਉਹਨਾਂ ਨੂੰ ਪਲਾਟ ਦੇ ਰਹੇ, ਜਿਹੜੇ ਇੱਥੋਂ ਜਿਹੜੇ ਉਹਨੂੰ ਕਿਸੇ ਨੂੰ ਪਲਾਟ ਨਹੀਂ ਮਿਲਿਆ, ਨਾ ਕਿਸੇ ਨੂੰ ਵਸੇਬਾ ਹੋਇਆ, ਕਿਸੇ ਦਾ ਮੁੜ ਵਸੇਬਾ। ਜਿਸ ਤਰ੍ਹਾਂ ਹੁਣ ਜਿਹੜੇ ਇਹ ਮਤਲਬ ਪ੍ਰਵਾਸੀ ਆਏ ਹੈ, ਇਹਨਾਂ ਨੇ ਆ ਕੇ ਗੌਰਮੈਂਟ ਦੀ ਲੈਂਡ 'ਤੇ ਕਬਜ਼ਾ ਕਰਿਆ, ਮੁੜ ਕੇ ਉਹਨਾਂ ਨੂੰ ਪਲਾਟ ਬਣਾ ਕੇ ਦੇ ਰਹੇ ਹੈ,
ਹਾਂ, ਉਹੀ ਜਿਹੜੇ ਕਲੋਨੀਆਂ 'ਚ ਬੰਦੇ ਰਹਿ ਰਹੇ ਸੀਗੇ ਉਹਨਾਂ ਨੂੰ ਘਰ ਵੀ ਬਣਾ ਕੇ ਦਿੱਤੇ।
ਉਹਨਾਂ ਨੂੰ ਘਰ ਬਣਾ ਕੇ ਦਿੱਤੇ।
ਹਾਂ, ਜਦੋਂ ਫਿਰ ਤੁਹਾਡੀ ਐਕਵਾਇਰ ਹੋਈ ਜ਼ਮੀਨ, ਤੁਹਾਨੂੰ ਪੈਸਾ ਦਿੱਤਾ ਗਿਆ, ਉਹਦੇ ਨਾਲ ਨਾਲ ਤੁਹਾਡਾ ਕੋਈ ਰਹਿਣ ਦਾ ਵਸੇਬਾ ਕਰਿਆ ਗਿਆ ਕਿ ਨਹੀਂ ਕਰਿਆ ਗਿਆ?
ਨਹੀਂ, ਕੋਈ ਨਹੀਂ, ਕੋਈ
ਨਹੀਂ, ਜਿੱਦਾਂ ਹੁਣ ਇਹ ਸੈਕਟਰ ਕੱਟੇ ਸੀਗੇ ਉਹਨਾਂ 'ਚ ਕੋਈ ਸ਼ੋਅਰੂਮ ਜਾਂ ਪਲਾ ਕੁਛ ਨਹੀਂ ਦੇ।
ਨਾ, ਕੁਛ ਨਹੀਂ ਦਿਆ, ਕੁਛ ਨਹੀਂ ਦਿਆ, ਕੋਈ ਕੋਈ ਪਾਲਿਸੀ
ਫਿਰ ਤੁਸੀਂ ਉਹਦੇ ਲਈ ਕੋਈ ਰਿਟ ਪਾਈ ਹੈ ਜੀ ਜਾਂ ਹਾਈ ਕੋਰਟ 'ਚ ਜਾਂ ਉੱਦਾਂ ਧਰਨਾ ਕਰਿਆ ਹੋਵੇ?
ਨਹੀਂ ਪਾਇਆ ਸੀਗਾ। ਉਹਦੇ ਮਤਲਬ ਉਸ ਟਾਈਮ ਐਕਟ ਨਹੀਂ ਸੀ, ਐਕਟ ਦੇ ਮੁਤਾਬਕ
ਤੁਸੀਂ ਕਰ ਨਹੀਂ ਸਕਦੇ ਸੀ ਆ। ਤੇ ਫਿਰ ਜੇ ਤੁਸੀਂ ਤੁਹਾਡੇ ਬਾਰੇ ਪੁੱਛੀਏ ਯਾਨੀ ਤੁਹਾਡਾ ਉਹ ਬਚਪਨ ਕਿਵੇਂ ਸੀਗਾ, ਉਰੇ ਗੁਜ਼ਰਿਆ ਤੇ ਫਿਰ ਇੱਕਦਮ ਆਹ ਚੀਜ਼ ਹੋ ਜਾਣਾ, ਤੇ ਫਿਰ ਉਹ ਤੁਹਾਡੇ ਮਨ ਤੇ ਕਿੱਦਾਂ ਦਾ ਪ੍ਰਭਾਵ ਪਿਆ ਜੀ?
ਨਹੀਂ। ਮਨ ਤਾਂ ਦੇਖੋ ਤਕਰੀਬਨ ਮਤਲਬ ਜਿਹੜੇ ਪਿੰਡਾਂ ਵਾਲੇ ਹੈ ਉਹ ਲੋਕ ਮਤਲਬ ਸੈੱਟ ਨਹੀਂ ਹੋ ਸਕੇ। ਕਈ ਬੰਦੇ ਦਾ ਇਹਦੇ 'ਚ ਮਤਲਬ ਆਪਣਾ ਜਦ ਪਿੰਡ ਉਜੜਿਆ, ਉਹਨੇ ਕਿਸੇ ਸਾਲ ਬਾਅਦ, ਕਿਸੇ ਦੋ ਸਾਲ ਬਾਅਦ ਡੈਥ ਹੋ ਗਈ।
ਤੇ ਜਿ ਉਰੇ ਫਿਰ ਕਹੀ ਜਿਹਾ ਮਾਹੌਲ ਸੀਗਾ ਜੀ, ਤੁਸੀਂ ਦੱਸ ਰਹੇ ਸੀਗੇ ਵੀ ਉਰੇ ਨੂੰ ਖੂਹ ਸੀਗਾ, ਇਹ ਕਿੱਦਾਂ ਦਾ ਸੀਗਾ ਉਰੇ?
ਨਹੀਂ, ਆਪਣੇ ਪਿਛਲੇ ਪਾਸੇ ਇੱਥੇ ਧਰਮਸ਼ਾਲਾ ਸੀ ਅਤੇ ਤਕਰੀਬਨ ਮਤਲਬ ਇੱਧਰ ਇੱਕ ਖੂਹ ਸੀਗਾ ਅਤੇ ਬਾਕੀ ਜਿਹੜੀ ਸਿੰਚਾਈ ਦਾ ਸਾਧਨ ਵੀ ਉਹ ਜ਼ਿਆਦਾ ਖੂਹ ਸੀਗੇ।
ਖੂਹ ਸੀ। ਤੇ ਜਿਹੜੇ ਤੁਹਾਡੇ ਖੇਤ ਸੀਗੇ ਉਹਦੇ ਵੀ ਹੁਣ ਸੈਕਟਰ ਕੱਟੇ ਹੋਏ ਜੇ ਤੁਸੀਂ ਦੇਖਦੇ ਆ ਨੀ, ਫਿਰ ਦੇਖ ਕੇ ਮਨ ਹੀ ਉਹ ਹੁੰਦਾ ਹੈਗਾ ਵੀ ਇਹ ਨਹੀਂ ਸਾਡੇ ਉਹ ਸੀਗੇ ਜੇ ਸਾਡੇ ਨਾਲ।
ਨਹੀਂ, ਮਨ ਤਾਂ ਹੁੰਦਾ, ਫਿਰ ਉਹਦਾ ਕੋਈ ਇਲਾਜ ਕੋਈ ਗੌਰਮੈਂਟ ਤਾਂ ਸੁਣਦੀ ਨਾ ਕੋਈ ਕਿਸੇ ਨੇ ਪਹਿਲਾਂ ਸੁਣਿਆ ਨਾ ਹੁਣ ਸੁਣਦਾ ਕੋਈ। ਜਿਵੇਂ ਵੋਟਰ ਰਾਜ ਸੀਗਾ, ਵੋਟਰ ਰਾਜ ਕਰਕੇ ਮਤਲਬ ਇਹਨਾਂ ਦੇ ਕੋਈ ਮਤਲਬ ਕੋਈ ਲੀਡਰ ਨੇ ਸੁਣੇ ਨਹੀਂ ਕਿਸੇ ਨੇ।
ਅੱਛਾ, ਉਦੋਂ ਫਿਰ ਕਿੰਨੇ ਪੈਸੇ ਮਤਲਬ ਕਿੱਲੇ ਦੇ ਦਿੱਤੇ ਗਏ ਜੀ?
ਇਹਨਾਂ ਨੇ ਮਤਲਬ ਪਹਿਲਾਂ ਦਏ ਸੀ ਸੈਂਤੀ ਅਤੇ ਅਠੱਤੀ ਨੂੰ ਪੰਦਰਾਂ ਸੌ ਰੁਪਈਆ ਮਤਲਬ ਬਰਾਨੀ ਦਾ ਅਤੇ ਚੌਵੀ ਸੌ ਰੁਪਈਆ ਚਾਹੀਦਾ।
ਅੱਛਾ ਜੀ।
ਤੇ ਉਹ ਪੈਸਾ ਮਿਲਿਆ ਸੀਗਾ ਬਸ।
ਉਹ ਮਿਲੇ ਸੀ, ਹਾਂ। ਜਿਹੜਾ ਮਤਲਬ ਬਾਅਦ ਚ ਇਹਨਾਂ ਨੇ ਥੋੜ੍ਹਾ ਅਠੱਤੀ ਡੀ ਬਾਅਦ ਚ ਐਕਵਾਇਰ ਹੋਈ ਹੈ, ਉੱਥੇ ਇਹਨਾਂ ਦੇ ਅਸੀਂ ਪੈਂਤੀ ਸੌ ਤੇ ਬਵੰਜਾ ਸੌ।
ਤੇ ਫਿਰ ਮਤਲਬ ਕਿ ਤੁਸੀਂ ਵੇਚ ਕੇ ਆਹ ਫਿਰ ਕਿੱਥੇ ਅੱਗੇ ਖਰੀਦੀ ਆ ਕੋਈ ਜਗ੍ਹਾ?
ਨਹੀਂ, ਵੇਚਣੇ ਗੌਰਮੈਂਟ ਨੇ ਜ਼ਬਰਦਸਤੀ ਲਈ ਹੈ, ਜ਼ਬਰਦਸਤੀ ਐਕਵਾਇਰ ਕਰੀ ਹੈ, ਵੇਚੀ ਤਾਂ ਕਿਸੇ ਨੇ ਵੀ ਨਹੀਂ। ਤੇ ਜ਼ਬਰਦਸਤੀ ਐਕਵਾਇਰ ਕਰਕੇ ਉਹਨਾਂ ਮਤਲਬ ਇਹਨਾਂ ਨੂੰ ਪਿੰਡ ਨੂੰ ਇਹਨਾਂ ਨੇ ਸਾਨੂੰ ਉੱਨੀ ਸੌ ਤਿਹੱਤਰ ਦੇ ਵਿੱਚ ਢਾਹ ਤਿਆ।
ਵੀ ਕਿ ਬੋਲ ਕਹਿ ਦਿਆ ਵੀ ਇਹ ਪਿੰਡ ਖਾਲੀ ਕਰਨਾ ਪਊ।
ਹਾਂ, ਪਿੰਡ ਖਾਲੀ ਕਰੋ, ਮਤਲਬ ਗੌਰਮੈਂਟ ਨੇ ਜ਼ਬਰਦਸਤੀ ਢਾਹ ਤੇ ਸਾਰੇ ਘਰ।
ਤੇ ਫਿਰ ਤੁਸੀਂ ਆਪਣਾ ਵਸੇਬਾ ਕਿੱਥੇ ਕਰਿਆ ਜੀ?
ਇਹ ਤੋਂ ਪਹਿਲਾਂ ਮਤਲਬ ਕੰਥਾਲਾ ਢਾਇਆ, ਕੰਥਾਲਾ ਤਾਂ ਬਿਲਕੁਲ ਮੀਂਹ ਪੈਂਦੇ ਢਾਇਆ ਉਹਨਾਂ ਉੱਨੀ ਸੌ ਬਾਹਠ ਚ, ਤੇ ਮਤਲਬ ਪੂਰਾ ਉੱਧਰ ਜਦ ਲੜਾਈ ਲੱਗੀ ਹੋਈ ਸੀ ਉਹਦੇ ਨਾਲ ਕੰਥਾਲਾ ਢਾਇਆ। ਸਾਰੇ ਪਿੰਡਾਂ ਦੇ ਢਾਇਆ ਇਹਨਾਂ ਨੇ, ਬਜਵਾੜਾ ਵੀ ਇੱਦਾਂ ਢਾਇਆ ਸੀ, ਮਾਦੜਿਆ ਪਿੰਡ ਉਹ ਵੀ ਢਾਇਆ, ਫ- ਫਾਇਦਾ ਉਹ ਵੀ ਢਾਇਆ। ਬੁਲਡੋਜ਼ਰ ਨਾਲ ਸਾਫ਼ ਕਰਦੇ, ਲੋਕਾਂ ਨੂੰ ਕਹਿੰਦਾ ਆਪਣਾ ਸਮਾਨ ਚੱਕ ਲੈ ਜਾਓ, ਲੋਕ ਆਪਣੇ ਗੱਡਿਆਂ ਦਾ ਸਮਾਨ ਚੱਕ ਲੈ ਗਏ।
ਨਹੀਂ, ਜਿੱਦਾਂ ਹੁਣ ਨੀ ਤੁਸੀਂ ਸੁਣਿਆ ਹੀ ਹੋਣਾ, ਖਬਰ ਹਰ ਵਾਰੀ ਆਉਂਦੀ ਹੈ, ਹਰਿਆਣਾ ਕਹਿੰਦਾ ਯਾਨੀ ਵੀ ਜਿਹੜਾ ਚੰਡੀਗੜ੍ਹ ਹੈ ਉਹ ਹਰਿਆਣੇ ਨੂੰ ਮਿਲਣਾ ਚਾਹੀਦਾ ਏ। ਤੇ ਫਿਰ ਜਿਹੜੇ ਸਾਰੇ ਪਿੰਡ ਸੀਗੇ ਉਹ ਤਾਂ ਪੰਜਾਬ ਦੇ ਸੀਗੇ, ਜਿਹੜਾ ਉਹ ਉਜਾੜ ਕੇ ਬਣਿਆ ਜੀ ਆਹ।
ਇਹ ਤਾਂ ਜੀ ਚੰਡੀਗੜ੍ਹ ਮਤਲਬ ਪੰਜਾਬ ਨੂੰ ਮਿਲ ਵੀ ਜਾਣਾ ਸੀ, ਹੈ ਵੀ ਪੰਜਾਬ ਦੇ ਸੀਗਾ। ਇਹ ਤਾਂ ਸਾਰੇ ਲੀਡਰਾਂ ਦੀ ਮਿਹਰਬਾਨੀ ਹੋਈ ਹੈ ਜੀ। ਕਿਉਂਕਿ ਚੰਡੀਗੜ੍ਹ ਤਾਂ ਪਹਿਲਾਂ ਹੀ ਪੰਜਾਬ ਦੇ ਸੀਗਾ, ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਸੀ, ਪੰਜਾਬ ਨੂੰ ਦੇਣ ਨੂੰ ਤਿਆਰ ਵੀ ਹੋ ਗਏ ਸੀ, ਪਰ ਇਹ ਆਪਣੀ ਪੋਲੀਟਿਕਸ ਕਰਕੇ ਇਹਨਾਂ ਨੇ ਮਤਲਬ ਚੰਡੀਗੜ੍ਹ ਨੂੰ ਪੰਜਾਬ ਨੂੰ ਮਿਲ ਨਹੀਂ ਦਿਆ।
ਅੱਛਾ, ਜਿਹੜੇ ਆਪਣੇ ਬੰਦੇ ਆਗੂ ਸੀਗੇ ਉਹਨਾਂ ਉਹਨਾਂ ਨੇ ਠੀਕ ਡਿਸੀਜਨ ਨਹੀਂ ਲਿਆ ਜੀ ਜਿਹੜੇ ਉਹਦੇ ਬਾਰੇ ਜੀ।
ਲੀਡਰ ਆਪਣੇ ਜਿਹੜੇ ਸੀਗੇ ਉਹਨਾਂ ਠੀਕ ਨਹੀਂ ਨਾ ਨਾ।
ਤੇ ਫਿਰ ਜੇ ਹੁਣ ਹੁਣ ਅੱਗੇ ਹੈ ਮੌਕਾ ਕਿ ਨਹੀਂ, ਹੁਣ ਨਹੀਂ ਹੋ ਸਕਦਾ ਜੀ ਕਦੇ ਵੀ?
ਦੇਖੋ ਮੁਸ਼ਕਿਲ ਹੈ ਕਿਉਂਕਿ ਲੀਡਰ ਬੇਈਮਾਨ ਹੈਗੇ, ਲੀਡਰ ਕਰਨਾ ਹੀ ਚਾਹੁੰਦੇ, ਉਹ ਤਾਂ ਕੋਈ ਨਾ ਕੋਈ ਮਤਲਬ ਜਿਹੜੇ ਉਹ ਕਹਿੰਦੇ ਵੀ ਲੜਾਈ ਹੁੰਦੀ ਰਹੇ ਚੰਗਾ ਤੇ ਸਾਡੇ ਮਤਲਬ ਨੰਬਰ ਬਣਦੇ ਰਹਿਣ ਬਸ, ਕੋਈ ਨਾ ਕੋਈ ਬਹਾਨਾ ਚਾਹੀਦਾ।
ਜਦੋਂ ਵੋਟਾਂ ਆਉਂਦੀਆਂ ਬਸ ਜਦ ਮੁੱਦਾ।
ਹਾਂ, ਹੁਣ ਆਹ ਦਸ ਪੰਦਰਾਂ ਦਿਨ ਹੋ ਗਏ ਸਪੋਕਸਮੈਨ ਚ ਆਇਆ ਸਾਰਾ, ਉਹਨੂੰ ਦੱਸਿਆ ਇੰਦਰਾ ਗਾਂਧੀ ਸਭ ਕੁਝ ਦੇਣ ਨੂੰ ਤਿਆਰ ਸੀਗੀ, ਫਿਰ ਇਹਨਾਂ ਲੀਡਰਾਂ ਨੇ ਲਏ ਨਹੀਂ, ਰਾਤੋਂ ਰਾਤ ਸਾਰਾ ਕੁਝ ਹੋ ਗਿਆ ਸੀ। ਬਸ ਚੰਡੀਗੜ੍ਹ ਪੁਲਿਸ ਦੀਆਂ ਵਰਦੀਆਂ ਬਦਲ ਗਈਆਂ ਸੀਗੀਆਂ, ਸਾਰਾ ਕੁਝ ਦੇਣ ਨੂੰ ਤਿਆਰ ਸੀਗੇ, ਫਿਰ ਇਹਨਾਂ ਲੀਡਰਾਂ ਮਤਲਬ ਨਹੀਂ ਆਉਣ ਦੇ।
ਜੀ, ਤੁਹਾਨੂੰ ਤੁਸੀਂ ਚਾਹੁੰਦੇ ਆ ਵੀ ਇਹ ਪੰਜਾਬ ਨੂੰ ਮਿਲੇ?
ਹਾਂ, ਚੰਡੀਗੜ੍ਹ ਤਾਂ ਪੰਜਾਬ ਨੂੰ ਮਿਲਣਾ ਚਾਹੀਦਾ ਜਾਂ ਪੰਜਾਬ ਦਾ ਰਾਈਟ ਹੈਗਾ। ਪਹਿਲੀ ਗੱਲ ਤਾਂ ਪੰਜਾਬ ਹਰਿਆਣਾ ਬਣਾਉਣ ਦੀ ਲੋੜ ਹੀ ਕੋਈ ਨਹੀਂ ਸੀ, ਕਿਉਂਕਿ ਹਿਮਾਚਲ ਆਪਣੇ ਆਪ ਇਹਨਾਂ ਦੇ ਦਿੱਤਿਆ ਤੇ ਹੁਣ ਹਿਮਾਚਲ ਤੋਂ ਤੁਹਾਨੂੰ ਕੋਈ ਚੀਜ਼ ਤੁਸੀਂ ਲੈ ਨਹੀਂ ਸਕਦੇ ਤੇ ਪੰਜਾਬ 'ਚ ਕੋਈ ਆ ਕੇ ਲੈ ਲਵੇ ਤੇ ਉੱਥੇ ਨਾ ਤੁਹਾਡੀ ਵੋਟ ਹੈ ਨਾ ਤੁਹਾਨੂੰ ਤੁਸੀਂ ਪ੍ਰਾਪਰਟੀ ਪ੍ਰਾਪਰਟੀ ਲੈ ਸਕਦੇ ਆ। ਇਸ ਕਰਕੇ ਇਹਦੀ ਲੋੜ ਨਹੀਂ ਸੀ ਹਰਿਆਣਾ ਪੰਜਾਬ ਬਣਾਉਣ ਦੀ। ਪਰ ਸਰਦਾਰ ਪ੍ਰਤਾਪ ਸਿੰਘ ਕੈਰੋਂ ਤਾਂ ਬਣ ਨਹੀਂ ਸੀ ਦਿੰਦਾ, ਉਹ ਤਾਂ ਕਹਿੰਦਾ ਸੀ ਮੈਂ ਜੰਮੂ ਵੀ ਨਾਲ ਲੈਣਾ ਤੇ ਉੱਧਰ ਮਤਲਬ ਯੂਪੀ ਦਾ ਹਿੱਸਾ ਵੀ ਨਾਲ ਲੈਣਾ, ਮਹਾਂ ਪੰਜਾਬ ਬਣਾਉਣਾ।
ਜਿੱਦਾਂ ਹੁਣ ਆਪਣੇ ਜੇ ਤੁਸੀਂ ਦੇਖੋ ਪੀਜੀਆਈ 'ਚ ਜਾਂ ਯੂਨੀਵਰਸਿਟੀ 'ਚ ਵੀ ਇਹ ਚੀਜ਼ਾਂ ਹੋਣ ਲੱਗ ਗਈਆਂ ਨੇ ਵੀ ਜਿਹੜੇ ਪੰਜਾਬ ਪਹਿਲਾਂ ਪਹਿਲ ਚੰਡੀਗੜ੍ਹ ਨੂੰ ਦਿੱਤੀ ਜਾਊਗੀ ਤੇ ਬਾਅਦ 'ਚ।
ਹਾਂ, ਪੀਜੀਆਈ ਵੀ ਜਦ ਇਹਨਾਂ ਨੇ ਮਤਲਬ ਸ਼ੁਰੂ ਕਰਿਆ, ਮਤਲਬ ਜਵਾਹਰ ਲਾਲ ਨਹਿਰੂ ਨੇ ਕੈਰੋਂ ਲੈ ਕੇ ਆਇਆ ਸੀ, ਜਵਾਹਰ ਲਾਲ ਨਹਿਰੂ ਨੇ ਇੱਥੇ ਮਾਰ ਕੇ ਇਹਦਾ ਨੀਂਹ ਪੱਥਰ ਰੱਖਿਆ ਸੀ।
ਪੀ ਜੀ ਆਈ ਦਾ।
ਇਹ ਮਤਲਬ ਕਿ ਸਾਰਾ ਕੁਝ ਡਿਵੈਲਪ ਹੋਇਆ ਤੁਹਾਡੇ ਸਾਹਮਣੇ ਹੋਇਆ।
ਸਾਡੇ ਸਾਹਮਣੇ ਹੋਇਆ ਸਾਰਾ ਕੁਛ। ਹਾਂ, ਪਹਿਲਾਂ ਮਤਲਬ ਛੋਟੀ ਜਿਹੀ ਇੱਕ ਬਿਲਡਿੰਗ ਹੁੰਦੀ ਸੀ ਪੀ ਜੀ ਆਈ ਜਦ ਪਹਿਲਾਂ ਹੀ ਪਹਿਲਾਂ ਉਹਨਾਂ ਮਤਲਬ ਓ ਪੀ ਡੀ ਥੱਲੇ ਹੁੰਦੀ ਸੀ ਅਤੇ ਮਤਲਬ ਇੱਕ ਬਿਲਡਿੰਗ ਸੀ ਸਾਰੀ, ਉਹਦੇ 'ਚ ਸਾਰੇ ਮਤਲਬ ਆਈਜ਼ ਡਿਪਾਰਟਮੈਂਟ, ਹਾਰਟ ਡਿਪਾਰਟਮੈਂਟ ਸਾਰੇ ਇੱਕ 'ਚ ਹੁੰਦੇ ਸੀ।
ਅੱਛਾ ਜੀ। ਤੇ ਸਤਾਰਾਂ ਸੈਕਟਰ ਬਣੇ ਜੀ, ਉਹ ਜਿਹੜਾ ਦਿਲ ਕਿਹਾ ਜਾਂਦਾ ਚੰਡੀਗੜ੍ਹ ਦਾ ਉਹਦੇ
ਸਤਾਰਾਂ ਸੈਕਟਰ ਵੀ ਤਾਂ ਕੁਛ ਵੀ ਤਾਂ ਡੀ ਏ ਵੀ ਸਕੂਲ ਪੜ੍ਹਨ ਜਾਇਆ ਕਰਦੇ ਇੱਥੋਂ, ਅਤੇ ਸਿਰਫ ਇੱਕ ਮਤਲਬ ਉੱਥੇ ਥਾਣਾ ਸੀ ਅਤੇ ਇੱਕ ਪ੍ਰੈਸ ਬਿਲਡਿੰਗ ਸੀ ਅਠਾਰਾਂ 'ਚ, ਬਾਕੀ ਕੁਛ ਨਹੀਂ, ਸਾਰਾ ਖਾਲੀ ਪਿਆ ਸੈਕਟਰ। ਬੱਸ ਸਟੈਂਡ ਹੁੰਦਾ ਸੀ ਇੱਕ ਬੱਸ।
ਹੌਲੀ ਹੌਲੀ ਡਿਵੈਲਪ ਹੋ ਗਿਆ ਜੀ ਉਹ ਚੀਜ਼।
ਬਾਅਦ 'ਚ ਡਿਵੈਲਪ ਹੋਇਆ, ਕੱਚਾ ਰਾਹ ਹੁੰਦਾ ਸੀ ਅਤੇ ਆਪਣਾ ਥਾਣੇ ਦੇ ਕੋਲ ਦੀ ਸਿੱਧਾ ਉਹ ਪ੍ਰੈਸ ਬਿਲਡਿੰਗ ਕੋਲ ਜਾ ਨਿਕਲਣਾ, ਡੀ ਏ ਵੀ ਸਕੂਲ ਜਾ ਵੜਨਾ।
ਜੇ ਹੁਣ ਆਪਾਂ ਉਰੇ ਦੀ ਜਨਸੰਖਿਆ ਦੀ ਗੱਲ ਕਰੀਏ ਚੰਡੀਗੜ੍ਹ 'ਚ ਜ਼ਿਆਦਾਤਰ ਜਨਸੰਖਿਆ ਕਿੱਥੇ ਦੀ ਹੈ ਉਰੇ, ਮਤਲਬ ਕਿ ਬਾਹਰ ਦੀ ਉਰੇ ਰਹਿ ਵਸੇ ਬਾਹਰ ਕਿ ਪੰਜਾਬ ਵਾਲੇ ਬੰਦੇ?
ਨਹੀਂ ਜ਼ਿਆਦਾ ਮੇਰੇ ਖਿਆਲ ਤਾਂ ਸਿਰਫ ਹੁਣ ਤਾਂ ਮੇਰੇ ਖਿਆਲ ਪੰਦਰਾਂ ਸੋਲਾਂ ਪਰਸੈਂਟ ਆਪਣੇ ਅੰਦਰ ਸਿੱਖਾਂ ਦੀ ਆਬਾਦੀ ਹੈ, ਬਾਕੀ ਸਭ ਪ੍ਰਵਾਸੀ ਹੋ ਗਏ।
ਸਭ ਪ੍ਰਵਾਸੀਆਂ ਨੇ ਖਰੀਦੇ ਹੋਏ ਜੀ ਮਕਾਨ।
ਪ੍ਰਵਾਸੀ ਜ਼ਿਆਦਾ, ਵੋਟਾਂ ਹੀ ਉਹਨਾਂ ਦੀਆਂ, ਉਹਨਾਂ ਦੇ ਕਹਿਣ 'ਤੇ ਕੰਮ ਹੁੰਦਾ।
ਤੇ ਫਿਰ ਆਪਣੇ ਜਿਹੜੇ ਕੋਈ ਬੰਦੇ ਸੀਗੇ ਉਹ ਛੱਡ ਕੇ ਚਲੇ ਗਏ ਇੱਕ, ਫਿਰ ਉਹਨਾਂ ਨੂੰ ਉਹਨਾਂ ਨੇ ਆਪਣਾ ਆਪ ਹੀ ਛੱਡ ਤਿਆ ਕਿ ਇਹਨਾਂ ਨੇ ਜ਼ਬਰਦਸਤੀ ਇਹਨਾਂ ਤੋਂ ਛੁਡਵਾਇਆ ਗਿਆ ਜੀ ਉਰੇ?
ਮੈਂ ਕੁਛ ਮਤਲਬ ਇੱਥੇ ਮਹਿੰਗਾਈ ਜ਼ਿਆਦਾ ਹੋ ਗਈ ਚੰਡੀਗੜ੍ਹ, ਜਿਹੜੇ ਮਤਲਬ ਫੈਮਲੀਆਂ ਡਿਵਾਈਡ ਮਤਲਬ ਡਿਵਾਈਡ ਹੁੰਦਾ, ਫੈਮਿਲੀ ਫੈਮਿਲੀ ਡਿਵਾਈਡ ਹੋਣ ਕਰਕੇ ਅਗਲਾ ਇੱਥੇ ਇੱਕ ਮਕਾਨ ਵੇਚੇਗਾ, ਤਿੰਨ ਭਰਾ ਤਿੰਨ ਭਰਾ ਗਾਹਾਂ ਪੰਜਾਬ 'ਚ ਕਿਤੇ ਲੈ ਲੈਂਦੇ, ਉਹ ਪੰਜਾਬ ਸੈਟਲ ਹੋ ਰਹੇ ਜ਼ਿਆਦਾ।
ਜੀ, ਪਰ ਤੁਸੀਂ ਨਹੀਂ ਛੱਡਿਆ ਹੈਗਾ, ਤੁਸੀਂ ਇੱਥੇ ਹੀ ਆਪਣਾ ਵਸੇਬਾ ਰੱਖਿਆ ਹੋਇਆ ਜੀ।
ਨਾ ਅਸੀਂ
ਜੇ ਹੁਣ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਜੀ, ਹੈਨੀ ਜਿੱਦਾਂ ਹੁਣ ਤੁਸੀਂ ਸਾਰਿਆਂ ਦੇ ਚੇਅਰਮੈਨ ਆ, ਉਹਨਾਂ ਦੀ ਸਾਂਭ ਸੰਭਾਲ ਦਾ ਉਹ ਕਿਸ ਤਰ੍ਹਾਂ ਕਰਦੇ ਜੀ ਤੁਸੀਂ?
ਮਤਲਬ ਸਾਰੇ ਗੁਰਦੁਆਰਿਆਂ ਦੇ ਅਲੱਗ ਅਲੱਗ ਕਮੇਟੀਆਂ ਵੈਸੇ, ਅਤੇ ਮਤਲਬ ਜੇ ਆਪਣੀ ਮੀਟਿੰਗ ਹੋ ਜਾਂਦੀ ਉਹਨਾਂ ਦੀ ਛੇ ਮਹੀਨੇ ਬਾਅਦ, ਸਾਲ ਬਾਅਦ, ਦੋ ਮਹੀਨੇ ਬਾਅਦ ਮੀਟਿੰਗ ਹੋ, ਕੋਈ ਮਤਾ ਹੁੰਦਾ ਉਹ ਡਿਸਕਸ ਕਰ ਲੈਂਦੇ ਆਪਸ ਵਿੱਚ ਬੈਠ ਕੇ।
ਅੱਛਾ ਜੀ, ਫਿਰ ਜਿੱਦਾਂ ਪ੍ਰਚਾਰ ਕਰਨ ਲਈ ਸਿੱਖ ਧਰਮ ਦਾ ਜਾਂ ਕੋਈ ਚੀਜ਼ ਨੂੰ ਲੈ ਕੇ ਫਿਰ ਉਹਦੇ ਬਾਰੇ ਕੋਈ
ਆਹੋ, ਸਾਰੇ ਆਪਣੇ ਆਪਣੇ ਗੁਰਦੁਆਰੇ 'ਚ ਕਰਦੇ ਫਿਰ।
ਕੋਈ ਵਿਸ਼ਾਲ ਵੀ ਰੱਖਿਆ ਜਾਂਦਾ ਜਾਂ ਕਿਸੇ ਨੂੰ ਚੁਣ ਕੇ ਵੀ ਇੱਥੇ ਆਪਾਂ ਨੇ ਚੰਡੀਗੜ੍ਹ 'ਚ ਰੱਖਣਾ ਹੈ, ਕੋਈ ਸਾਰਿਆਂ ਨੇ ਇਕੱਠੇ ਹੋ ਕੇ?
ਨਹੀਂ, ਤਕਰੀਬਨ ਆਪਣੇ ਆਪਣੇ ਗੁਰਦੁਆਰਿਆਂ ਵਿੱਚ ਕਰਦੇ ਆ, ਕਿਉਂਕਿ ਸੰਗਤ ਐਡੀ ਹੈ ਨਹੀਂ, ਅਤੇ ਪ੍ਰੋਗਰਾਮ ਮਤਲਬ ਆਪਣੇ ਆਪਣੇ ਗੁਰਦੁਆਰਿਆਂ ਵਿੱਚ ਕਰਦੇ ਆ ਸਭ।
ਹਾਂਜੀ। ਅੱਛਾ, ਨਹੀਂ ਜਿੱਦਾਂ ਹੁਣ ਡਿਸਪੈਂਸਰੀਆਂ ਵੀ ਖੁੱਲ੍ਹੀਆਂ ਹੋਈਆਂ ਏ, ਲੈਬੋਰਟਰੀਆਂ ਵੀ ਖੁੱਲ੍ਹੀਆਂ ਹੋਈਆਂ, ਆਪਣੇ ਗੁਰਦੁਆਰਾ ਸਾਹਿਬ 'ਚ ਵੀ ਹੈਗੀ ਆ।
ਹਾਂ, ਇੱਥੇ ਵੀ ਲੈਬੋਰਟਰੀ ਹੈਗੀ, ਦੋ ਡਾਕਟਰ ਬੈਠਦੇ ਇੱਥੇ, ਇੱਕ ਆਯੁਰਵੈਦਿਕ ਅਤੇ ਹੋਮਿਓਪੈਥਿਕ, ਫ੍ਰੀ ਹੈ ਸਭ ਕੁਛ।
ਅੱਛਾ ਜੀ।
ਚੌਂਤੀ 'ਚ ਕਾਫੀ, ਚੌਂਤੀ ਫਿਜ਼ੀਓਥੈਰੇਪੀ ਵੀ ਹੈਗੀ ਹੈ ਅਤੇ ਡਾਕਟਰ ਵੀ ਬੈਠਦੇ, ਹਾਰਟ ਵਾਲੇ ਬੈਠਦੇ ਸਾਰੇ ਡਾਕਟਰ। ਬਾਈ 'ਚ ਵੀ ਹੈ, ਅੱਠ 'ਚ ਵੀ ਹੈ, ਸਾਰੇ
ਆਹ ਗੁਰਦੁਆਰਾ ਸਾਹਿਬ ਵੱਲੋਂ ਹੀ ਚਲਾਈ ਜਾ ਰਹੀ ਹੈ ਜੀ ਜਿਹੜੀ ਚੀਜ਼ਾਂ?
ਗੁਰਦੁਆਰਾ ਸਾਹਿਬ ਵੱਲੋਂ।
ਤੇ ਜਿਹੜੀ ਕੋਈ ਵੀ ਬੰਦਾ ਆਣ ਕੇ ਆਪਣੀ ਦਵਾਈ ਲੈ ਸਕਦਾ ਉਹ ਬਿਲਕੁਲ ਫ੍ਰੀ ਹੈ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਅੱਛਾ, ਕੋਈ ਹੋਰ ਗੱਲ ਤੁਹਾਡੇ ਚੇਤੇ 'ਚ ਹੋਵੇ, ਤੁਸੀਂ ਕਹਿਣਾ ਚਾਹੋ ਜਾਂ ਕੁਛ? ਜਿੱਦਾਂ ਇੰਨੀ ਜ਼ਿੰਦਗੀ ਹੰਢਾਈ ਹੈ ਤੁਸੀਂ, ਕਿਆ ਕਿਆ ਦੇਖਿਆ ਹੈ, ਕੋਈ ਹੋਰ ਕੁਝ ਦੱਸਣਾ ਚਾਹੋ ਕੋਈ ਗੱਲ?
ਹੋਰ ਤਾਂ ਮਤਲਬ ਜ਼ਿਆਦਾ ਤਾਂ ਇਹੀ ਹੈ ਵੀ ਮਤਲਬ ਇੱਥੇ ਲੋਕਾਂ ਨਾਲ ਬਹੁਤਾ ਧੱਕਾ ਹੋਇਆ, ਕਿਉਂਕਿ ਮਤਲਬ ਜਿੱਦਾਂ ਲੋਕ ਉਜਾੜੇ ਗਏ ਹੈ, ਜਿੱਦਾਂ ਲੋਕਾਂ ਨਾਲ ਧੱਕਾ ਹੋਇਆ ਅਤੇ ਉਹਦੀ ਕੋਈ ਆਵਾਜ਼ ਨਹੀਂ ਸੁਣੀ।
ਅੱਛਾ ਜੀ। ਤੇ ਪੈਸੇ ਵੀ ਮਾਰੇ ਗਏ ਜਾਂ ਮਰੇ ਵਿੱਚ ਜਿੱਦਾਂ ਮਿਲੇ?
ਨਹੀਂ, ਪੈਸੇ ਤਕਰੀਬਨ ਦੇ ਦਿੱਤੇ ਸਭ ਨੂੰ, ਪੈਸੇ ਨਹੀਂ, ਪੈਸੇ ਤਾਂ ਸਭ ਨੂੰ ਦੇ ਦਿੱਤੇ।
ਅੱਛਾ, ਪੈਸੇ ਦੇ, ਪਰ ਉਹ ਛੱਡਣਾ ਨਹੀਂ ਚਾਹੁੰਦੇ ਸੀ ਜਗ੍ਹਾ ਨੂੰ।
ਹਾਂ, ਨਾ ਛੱਡਣਾ ਚਾਹੁੰਦੇ ਲੋਕ, ਕਿਉਂਕਿ ਇੱਥੇ ਸੈੱਟ ਸੀਗੇ ਲੋਕ, ਕਹਾਂ ਜਾ ਕੇ ਅੱਗੇ ਸੈੱਟ ਨਹੀਂ ਹੋਏ।
ਪਰ ਇਹਦੇ ਲਈ ਆਪਣਾ ਕੰਮ ਕਰਿਆ ਹੋਇਆ ਸਾਰਿਆਂ ਨੇ,
ਆਪ ਸਾਰੇ ਖੇਤੀਬਾੜੀ ਕਰਦੇ ਸੀ, ਆਪਣਾ ਦੁੱਧ ਦਾ ਕੰਮ ਸੀਗਾ ਤੇ ਮਤਲਬ ਅੱਗੇ ਜਾ ਕੇ ਸੈੱਟ ਨਹੀਂ ਹੋਏ।
ਉਹ ਸੈੱਟ ਹੋਣਾ ਮੁਸ਼ਕਿਲ ਹੋ ਗਿਆ।
ਹਾਂ,
ਫਿਰ ਤੁਸੀਂ ਕਿਆ ਕੰਮ ਕਰਦੇ ਸੀ ਉਦੋਂ? ਖੇਤੀਬਾੜੀ ਕਰਦੇ ਸੀ
ਅਸੀਂ ਮਤਲਬ ਖੇਤੀਬਾੜੀ ਕਰਦੇ ਸੀ ਤੇ ਮਤਲਬ ਫਿਰ ਬਾਅਦ ਚ ਟਰੱਕਾਂ ਦਾ ਕੰਮ ਕਰ ਲਿਆ ਸੀ।
ਜਾਂ ਟਰੱਕਾਂ ਦਾ ਕੰਮ ਕਰਦੇ ਸੀ?
ਹਾਂ,
ਤੇ ਆਹ ਸੀਗਾ ਜਿਹੜੀ ਸਾਰੀ ਮੁਲਾਕਾਤ ਆ ਇੱਦਾਂ ਹੋਈ ਹੈ। ਨਹੀਂ ਫਿਰ ਜਿੱਦਾਂ ਹੁਣ ਆਹ ਤੁਸੀਂ ਉਰੇ ਵੀ ਸਬਜ਼ੀ ਸੁਬਜ਼ੀ ਬੀਜਦੇ ਆ, ਇਹ ਮਤਲਬ ਕਿ ਉੱਦਾਂ ਮਨ ਕਰਦਾ ਇਹ ਵੀ ਖੇਤੀਬਾੜੀ ਨਾਲ ਜੁੜੇ ਰਹੀਏ ਤਾਂ ਕਰਕੇ?
ਨਹੀਂ, ਅਸੀਂ ਜ਼ਿਮੀਂਦਾਰ ਹਾਂ, ਹੁਣ ਵੀ ਸਾਡੇ ਕੋਲ ਜ਼ਮੀਨ ਹੈਗੀ, ਅਸੀਂ ਖੇਤੀ ਕਰਦੇ ਹਾਂ ਹੁਣ ਵੀ।
ਅੱਛਾ ਜੀ।
ਹਾਂ, ਮੇਰਾ ਭਰਾ ਕਰਦਾ ਖੇਤੀ, ਜ਼ਮੀਨ ਹੈ ਸਾਡੇ ਕੋਲ।
ਤੇ ਹੁਣ ਪੰਜਾਬ। ਅੱਛਾ ਜੀ।
ਹਾਂ, ਇੱਕ ਭਰਾ ਮੇਰਾ ਹਰਿਆਣੇ 'ਚ ਰਹਿੰਦਾ, ਉਹਦੇ ਉਹ ਵੀ ਖੇਤੀ ਕਰਦਾ ਆਪਣਾ।
ਹਾਂਜੀ। ਅੱਛਾ, ਮਤਲਬ ਕਿ ਆਪਣੇ ਧੰਦੇ ਨਾਲ ਜੁੜੇ ਹੋਏ ਆ ਹਰ।
ਆਪਣੇ ਤਾਂ ਜੁੜੇ ਹੋਏ। ਹਾਂ, ਮੇਰਾ ਬੜਾ ਮੁੰਡਾ ਖੇਤੀ ਕਰਦਾ ਉਹ
ਅੱਛਾ ਜੀ। ਠੀਕ, ਹੁਣ ਪੰਜਾਬ 'ਚ ਹੀ ਜ਼ਮੀਨ ਖਰੀਦੀ ਹੈ?
ਪੰਜਾਬ 'ਚ।
ਪੰਜਾਬ 'ਚ ਹੀ। ਤੇ ਤੁਸੀਂ ਆਪਣਾ ਇੱਥੇ ਹੀ ਰਹਿੰਦੇ ਜੀ?
ਅਸੀਂ ਜਿਹੜੀ ਜ਼ਮੀਨ ਲਈ ਸੀ ਉਹ ਜਦ ਜੁਆਇੰਟ ਪੰਜਾਬ ਸੀ, ਅਸੀਂ ਲਈ ਸੀ ਜਦ ਮਤਲਬ ਉਹ ਪੰਜਾਬ ਸੀਗਾ, ਹੁਣ ਹਰਿਆਣੇ ਚਲੇ ਗਏ ਪਿੰਡ ਉਹ।
ਅੱਛਾ ਜੀ।
ਉੱਨੀ ਸੌ ਛਿਆਹਠ ਤੋਂ ਪਹਿਲਾਂ ਲਈ ਸੀ,
ਹਾਂਜੀ।
ਉੱਨੀ ਸੌ ਚੌਂਹਠ 'ਚ ਲਈ ਸੀ ਜ਼ਮੀਨ ਉਹ, ਤੇ ਫਿਰ ਬਾਅਦ 'ਚ ਉੱਨੀ ਸੌ ਛਿਆਹਠ 'ਚ ਪਿੰਡ ਉਹ ਹਰਿਆਣੇ ਚਲੇ ਗਏ, ਉਹ ਪਿੰਡ ਹਰਿਆਣੇ ਵੀ ਚਲੇ ਗਿਆ।
ਹਰਿਆਣਾ ਬਣ ਗਿਆ ਜੀ ਫਿਰ ਇੱਧਰ ਚਲੇ ਗਏ। ਪਹਿਲਾਂ ਸੰਤਾਲੀ 'ਚ ਵੰਡ ਹੋ ਗਈ, ਫਿਰ ਹਿਮਾਚਲ ਕੱਢਿਆ ਗਿਆ ਜੀ, ਤੇ ਫਿਰ ਆਹ ਕਰਿਆ ਗਿਆ ਜੀ।
ਹਾਂ, ਬਿਲਕੁਲ। ਬਸ ਸਾਰੀ ਪੋਲੀਟਿਕਸ ਹੈ, ਪੋਲੀਟਿਕਸ ਮਤਲਬ ਸਿਰਫ ਮਤਲਬ ਹਾਂ ਇੱਕ ਕਿਸਮ ਦਾ ਸਮਝ ਲਓ ਵੀ ਕਿਤੇ ਮੈਜੋਰਟੀ ਇੱਕ ਜਗ੍ਹਾ ਨਾ ਰਹੇ, ਉਹਨਾਂ ਨੇ ਮਤਲਬ ਡਿਵਾਈਡ ਕਰ।
ਤੇ ਹੁਣ ਜਿੱਦਾਂ ਫੇਰ ਵੀ ਗੱਲਾਂ ਚੱਲ ਰਹੀਆਂ ਸੀ ਕਿ ਕੁਛ ਜ਼ਿਲ੍ਹਿਆਂ ਨੂੰ ਜੰਮੂ ਕਸ਼ਮੀਰ 'ਚ ਪਾਇਆ ਜਾਊਗਾ, ਪਠਾਨਕੋਟ ਦੇ ਤੇ ਇੱਧਰ ਵੀ ਆਪਣਾ ਹਰਿਆਣੇ 'ਚ ਵੀ ਪਾਉਣ ਦੀ ਗੱਲ ਚੱਲ ਰਹੀ ਸੀ, ਵੀ ਕਿਆ ਲੱਗਦਾ ਹੋਰ ਛੋਟਾ ਕਰਿਆ ਜਾਊਗਾ ਪੰਜਾਬ?
ਨਹੀਂ ਨਹੀਂ, ਇਹ ਤਾਂ ਮੈਂ ਅਫਵਾਹ ਹੈ,
ਅੱਛਾ, ਇੱਦਾਂ ਕੁਛ ਨਹੀਂ।
ਇਹ ਤਾਂ ਅਫਵਾਹ ਹੈ।
ਤੇ ਧੰਨਵਾਦ ਜੀ, ਤੁਸੀਂ ਬਹੁਤ ਸਮਾਂ ਕੱਢਿਆ ਜੀ ਸਾਡੇ ਲਈ ਤੇ ਗੱਲਬਾਤ ਦੱਸੀ ਆਪਣੀ ਸਾਰੀ। ਤੇ ਜਾਣ ਲੱਗੇ ਕੋਈ ਸੰਦੇਸ਼ਾ ਜਾਂ ਕੁਛ ਦੇਣਾ ਚਾਹੋ ਤਾਂ?
ਬਸ ਸੰਦੇਸ਼ਾ ਤਾਂ ਇਹੀ ਹੈ ਵੀ ਮਤਲਬ ਜਿਹੜੇ ਪੰਜਾਬੀ ਹੈ ਇਹ ਨਾ ਕਦੇ ਕਿਸੇ ਤੋਂ ਡਰਦੇ ਹੈ, ਨਾ ਮਤਲਬ ਇਹ ਹੜ੍ਹਾਂ ਤੋਂ ਡਰਦੇ ਹੈ, ਨਾ ਕਿਸੇ ਆਫਤ ਤੋਂ ਡਰਦੇ ਹੈ। ਜਿੱਥੇ ਕੋਈ ਆਉਂਦੀ ਹੈ ਉੱਥੇ ਸਾਰੇ ਇਕੱਠੇ ਹੋ ਕੇ ਮਤਲਬ ਅਸੀਂ ਵੀ ਇੱਥੋਂ ਮਤਲਬ ਪੱਚੀ ਤੀਹ ਲੱਖ ਰੁਪਈਆ ਇਹਨਾਂ ਨੂੰ ਗਲੋਬਲ ਸਿੱਖਾਂ chandigarh ਤੋਂ ਦਿਆ ਤੇ ਬਾਕੀ ਹੋਰ ਵੀ ਪੈਸੇ ਲੋਕ ਦੇਣ ਨੂੰ ਤਿਆਰ ਹੈਗੇ ਤੇ ਮਤਲਬ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਹੈ ਜਾਂ ਸਿੱਖ ਭਾਈਚਾਰਾ ਉਹਦੀ ਮਦਦ ਕਰਨ ਨੂੰ ਦੇ ਵਾਸਤੇ ਹਰ ਟਾਈਮ ਤਤਪਰ ਹੈਗੇ ਲੋਕ।
ਕਿੰਨੀਆਂ ਮੁਸ਼ਕਲਾਂ ਝੱਲੀਆਂ ਜੀ, ਸੰਤਾਲੀ ਦੇ ਵਿੱਚ ਝੱਲੀ ਹੈ ਜੀ ਮੁਸ਼ਕਲਾਂ।
ਹਾਂਜੀ, ਫੇਰ ਦੇਖ ਲਓ, ਫੇਰ ਖੜ੍ਹੇ ਹੋ ਗਏ ਲੋਕ ਸੰਤਾਲੀ ਤੋਂ ਬਾਅਦ। ਹੁਣ ਦੇਖ ਲਓ ਕਿੰਨਾ ਫਲੱਡ ਆਇਆ, ਹੁਣ ਫੇਰ ਲੋਕਾਂ ਨੇ ਕਿੰਨੀ ਮਦਦ ਕਰੀ ਜਾ ਕੇ ਪਿੰਡਾਂ ਦੇ ਵਿੱਚ।
ਹਾਂਜੀ। ਇਹ ਦੁਬਾਰਾ ਫੇਰ ਉਹ ਇਸ ਤਰ੍ਹਾਂ ਹੀ ਹਰਾ ਭਰਾ ਹੋ ਜਾਊਗਾ ਪੰਜਾਬ, ਜਿੱਦਾਂ ਹੁਣ ਪਾਣੀਆਂ ਨੇ ਮਾਰ ਥੱਲੇ ਆ।
ਬਿਲਕੁਲ ਉਸ ਤਰ੍ਹਾਂ ਹੀ ਹੋ ਜਾਣਾ, ਉਹ ਤੇ ਵਧੀਆ ਹੋਊਗਾ। ਹਾਂ,
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਚਲੋ ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।